ਲੰਘੇ ਦਿਨੀ ਵਿਧਾਨ ਸਭਾ ਦੇ ਵਿੱਚ ਇੱਕ ਭਾਰੀ ਸੰਗਰਾਮ ਭਖਦਾ ਨਜ਼ਰ ਆਇਆ, ਜਿਸ ਦੇ ਵਿੱਚ ਪ੍ਰਤਾਪ ਬਾਜਵਾ ਅਤੇ ਵਿੱਤ ਮੰਤਰੀ ਹਰਪਾਲ ਚੀਮਾ ਇੱਕ ਦੂਸਰੇ ਦੇ ਆਹਮੋ ਸਾਹਮਣੇ ਹੋਏ ਨਜ਼ਰ ਆਏ। ਬਹੁਤ ਸੰਗੀਨ ਇਲਜ਼ਾਮ ਤਰਾਸ਼ੀ ਜਿਹੜੀ ਹੈ ਉਹ ਉਸ ਵੇਲੇ ਕੀਤੀ ਗਈ। ਪ੍ਰਤਾਪ ਬਾਜਵਾ ਨੇ ਇੱਥੋਂ ਤੱਕ ਇਲਜ਼ਾਮ ਲਾ ਦਿੱਤਾ ਹਰਪਾਲ ਚੀਮਾ ਉੱਤੇ ਕਿ ਡਿਸਟਿਲਰੀਜ਼ ਦੇ ਕੋਲੋਂ ਕਰੋੜਾਂ ਰੁਪਏ ਲੈਂਦੇ ਆ ਹਰਪਾਲ ਚੀਮਾ, ਔਰ ਪ੍ਰਤਾਪ ਬਾਜਵਾ ਦੇ ਉੱਤੇ ਸੰਗੀਨ ਇਲਜ਼ਾਮ ਲੱਗੇ ਉਹਨਾਂ ਦੀਆਂ ਜਾਇਦਾਦਾਂ ਨੂੰ ਲੈ ਕੇ, ਉਹਨਾਂ ਦੀਆਂ ਜ਼ਮੀਨਾਂ ਨੂੰ ਲੈ ਕੇ, ਉਹਨਾਂ ਦੀ ਪ੍ਰਾਪਰਟੀ ਨੂੰ ਲੈ ਕੇ। ਪਰ ਆਖਰਕਾਰ ਹਰਪਾਲ ਚੀਮਾ ਕੱਚੇ ਪੈਰੀ ਨਹੀਂ ਸੀ ਆਏ, ਉਹ ਆਪਣੇ ਨਾਲ ਸਬੂਤ ਲੈ ਕੇ ਆਏ ਸੀ। ਹਰਪਾਲ ਚੀਮਾ ਜਿਹੜੇ ਨੇ ਉਹ ਜ਼ਰੂਰ ਵਿਧਾਨ ਸਭਾ ਦੇ ਵਿੱਚ ਤੈਸ਼ ਵਿੱਚ ਆਉਂਦੇ ਨਜ਼ਰ ਆਏ, ਪਰ ਉਹਨਾਂ ਨੇ ਨਾਲ ਸਬੂਤ ਵੀ ਪੇਸ਼ ਕੀਤੇ ਆ, ਕੁਝ ਦਸਤਾਵੇਜ਼ ਪੇਸ਼ ਕੀਤੇ ਆ। ਜੇ ਆਪਾਂ ਪ੍ਰਤਾਪ ਬਾਜਵਾ ਦੀ ਗੱਲ ਕਰੀਏ, ਪ੍ਰਤਾਪ ਬਾਜਵਾ ਨੇ ਵੀ ਬੜੇ ਗੰਭੀਰ ਇਲਜ਼ਾਮ ਲਾਏ। ਜੇ ਉਹਨਾਂ ਇਲਜ਼ਾਮਾਂ ਨੂੰ ਬੈਕ ਕਰਨ ਵਾਸਤੇ ਕੁਝ ਲਿਖਤੀ ਸਬੂਤ, ਕੁਝ ਦਸਤਾਵੇਜ਼ ਹੁੰਦੇ ਤਾਂ ਸ਼ਾਇਦ ਕਹਾਣੀ ਕੁਝ ਵੱਖਰੀ ਹੁੰਦੀ, ਪਰ ਹਰਪਾਲ ਚੀਮਾ ਪੱਕੇ ਪੈਰੀ ਆਏ ਸੀ, ਇਹ ਪਤਾ ਲੱਗ ਗਿਆ। ਹਰਪਾਲ ਚੀਮਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਉਸ ਸੈਸ਼ਨ ਤੋਂ ਬਾਅਦ ਔਰ ਉਸ ਦੇ ਵਿੱਚ ਕੁਝ ਦਸਤਾਵੇਜ਼ ਉਜਾਗਰ ਕੀਤੇ ਨੇ, ਪ੍ਰਾਪਰਟੀਆਂ ਨੂੰ ਲੈ ਕੇ ਕੁਝ ਗੱਲਾਂ ਵਿਸਥਾਰਪੂਰਵਕ ਦੱਸੀਆਂ ਨੇ। ਆਖਿਰ ਕੀ ਬੋਲੇ ਹਰਪਾਲ ਚੀਮਾ ਪ੍ਰਤਾਪ ਸਿੰਘ ਬਾਜਵਾ ਬਾਰੇ, ਆਓ ਸੁਣਦੇ ਹਾਂ।
ਅੱਜ ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ ਦੂਸਰਾ ਦਿਨ ਸੀ, ਜਦੋਂ ਪੰਜਾਬ ਵਿਧਾਨ ਸਭਾ ਦੇ ਅੰਦਰ ਕੁਝ ਜਿਹੜੇ ਤੱਥ ਨੇਗੇ ਉਹ ਪੰਜਾਬ ਵਿਧਾਨ ਸਭਾ 'ਚ ਰੱਖਣ ਦੀ ਸਾਡੇ ਵੱਲੋਂ ਤੇ ਫੁੱਲੜਾ ਪਿੰਡ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਜੀ ਦੇ ਪਰਿਵਾਰ ਵੱਲੋਂ ਜਿਹੜੀ ਜ਼ਮੀਨ ਆ ਉਹ ਹਲਕਾ ਉਹ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ, ਯਾਨੀ ਧੁੱਸੀ ਬੰਦ ਦੇ ਅੰਦਰ ਉਹਨਾਂ ਦੀ ਜਿਹੜੀ ਬਾਰਾਂ ਤੇਰਾਂ ਏਕੜ ਜ਼ਮੀਨ ਉਹਨਾਂ ਨੇ ਖਰੀਦੀ ਆ, ਕਿਸ ਤਰ੍ਹਾਂ ਉਹਨਾਂ ਦੀ ਸਰਕਾਰ ਦੇ ਵੇਲੇ ਉਸ ਉੱਤੇ ਜਿਹੜੀ ਜ਼ਮੀਨ ਨੂੰ ਉਹ ਲਗਭਗ ਚਾਲੀ ਪੰਤਾਲੀ ਲੱਖ ਚ ਕਲੇਮ ਕਰਦੇ ਨੇਗੇ ਕਿ ਮੇਰੀ ਚਾਲੀ ਪੰਤਾਲੀ ਲੱਖ ਦੀ ਜ਼ਮੀਨ ਆ, ਉਸ ਜ਼ਮੀਨ ਨੂੰ ਬਚਾਉਣ ਦੇ ਲਈ ਔਰ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀਗਾ ਤਾਂ ਉਸ ਸਮੇਂ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਜਿਹੜਾ ਉਹ ਲਾਇਆ ਗਿਆ। ਤਾਂ ਇਸ ਗੱਲ ਤੋਂ ਲੈ ਕੇ ਮਾਨਯੋਗ ਲੀਡਰ ਆਫ the opposition ਭੜਕ ਗਏ। ਆ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਕਿ ਤੁਸੀਂ ਦਰਿਆ ਦੇ ਬਿਲਕੁਲ ਠੀਕ ਡੇਢ ਕਿਲੋਮੀਟਰ ਦੂਰ ਡੇਢ ਕਿਲੋਮੀਟਰ ਦੂਰ ਉਹਨਾਂ ਨੇ ਇਹ ਜ਼ਮੀਨ ਖਰੀਦੀ ਆ ਔਰ ਉਸ ਜ਼ਮੀਨ ਨੂੰ ਬਚਾਉਣ ਦੇ ਲਈ ਇੱਕ ਕਰੋੜ ਅਠਾਰਾਂ ਲੱਖ ਰੁਪਏ ਦੇ ਜਿਹੜੇ ਸਟੱਡ ਨੇਗੇ, ਜਿਹਨੂੰ ਲੰਗਾ ਵੀ ਕਹਿ ਦਿੰਦੇ ਆ, ਉਹ ਉੱਥੇ ਲਾਏ ਗਏ, ਉਹ ਸਟੱਡ ਲਾਏ ਗਏ ਇੱਕ ਕਰੋੜ ਅਠਾਰਾਂ ਲੱਖ ਰੁਪਏ ਦੇ। ਔਰ ਹੁਣ ਉਹ ਕਹਿ ਰਹੇ ਨੇ ਕਿ ਕੰਮ ਨਹੀਂ ਹੋਇਆ। ਉਹਨਾਂ ਦੀ ਆਪਣੀ ਜ਼ਮੀਨ ਜਿਹੜੀ ਕਿ ਲਗਭਗ ਪੰਤਾਲੀ ਤੋਂ ਪੰਜਾਹ ਲੱਖ ਦੀ ਆ, ਜੇ ਜ਼ਿਆਦਾ ਤੇ ਅੱਜ ਦੀ ਮਾਰਕੀਟ ਦੀ ਗੱਲ ਕਰ ਲਈਏ ਸੱਠ ਲੱਖ ਦੀ ਆ, ਉਸ ਜ਼ਮੀਨ ਨੂੰ ਬਚਾਉਣ ਦੇ ਲਈ ਇੱਕ ਕਰੋੜ ਅਠਾਰਾਂ ਲੱਖ ਰੁਪਏ ਲੱਗੇ ਨੇ ਕਿ ਹੁਣ ਉਹ ਸਾਡੇ ਸਾਰੇ ਜਿਹੜੇ ਅਧਿਕਾਰੀ ਨੇ, ਸਾਡੇ ਮਿਨਿਸਟਰ ਸਾਹਿਬਾਨ ਨੇ, ਉਹਨਾਂ ਨੂੰ ਦੋਸ਼ੀ ਠਹਿਰਾ ਰਹੇ ਨੇਗੇ। ਅਸੀਂ ਤਾਂ ਭਾਈ ਇਸ ਸਾਲ ਚਾਹੇ ਉਹ ਘੱਗਰ ਦਰਿਆ ਗਾ, ਚਾਹੇ ਉਹ ਬਿਆਸ ਦਰਿਆ ਗਾ, ਚਾਹੇ ਉਹ ਰਾਵੀ ਦਰਿਆ ਗਾ, ਸਾਰੇ ਦਰਿਆਵਾਂ ਦੇ ਅੰਦਰ ਪੁਰਜੋਰ ਕੋਸ਼ਿਸ਼ ਕੀਤੀ। ਬਹੁਤ ਸਾਰੇ ਦਰਿਆ ਜਿਹੜੇ ਬਿਲਕੁਲ ਟੁੱਟੇ, ਜੇ ਮੈਂ ਗੱਲ ਕਰਾਂ ਘੱਗਰ ਦੀ, ਇੱਕ ਇੰਚ ਪਾਣੀ ਬਾਹਰ ਨਹੀਂ ਆਇਆ। ਸੱਤ ਸੌ ਤਰਵੰਜਾ ਪੁਆਇੰਟ ਤੱਕ ਉਹ ਜਿਹੜਾ ਉਹਦੀ ਹਾਈਟ ਤੇ ਚਲਿਆ ਗਿਆ, ਪਰ ਲੇਕਿਨ ਬਰੀਚ ਨਹੀਂ ਕੀਤਾ। ਸੋ ਮੈਂ ਸਮਝਦਾ ਇਹਨਾਂ ਲੋਕਾਂ ਨੂੰ ਜਦੋਂ ਜਦੋਂ ਸੱਚਾਈ ਸਾਹਮਣੇ ਆਉਂਦੀ ਆ ਤਾਂ ਕਾਂਗਰਸ ਪਾਰਟੀ ਜਿਹੜੀ ਆ ਕੋਈ ਨਾ ਕੋਈ ਊਲ ਜਲੂਲ ਝੂਠੇ ਦੋਸ਼ ਲਾਉਣ ਲੱਗਦੀ ਆ। ਬਿਲਕੁਲ ਮੈਂ ਤਾਂ ਇਹੀ ਸਪਸ਼ਟ ਕਰਦਾ ਕਿ ਉਹਨਾਂ ਦੀ ਸਿਰਫ ਬਾਰਾਂ ਏਕੜ ਜ਼ਮੀਨ ਨੂੰ ਬਚਾਉਣ ਦੇ ਲਈ ਇੱਕ ਸੌ ਅਠਾਰਾਂ ਕਰੋੜ ਰੁਪਏ ਦੇ ਡੰਗੇ ਲਾਏ ਗਏ ਸੀ, ਇੱਕ ਸੌ ਅਠਾਰਾਂ ਕਰੋੜ ਰੁਪਏ ਦੇ ਸਟੱਡ ਲਾਏ ਗਏ ਸੀ, ਜਦ ਕਿ ਉਸ ਸਮੇਂ ਉਹਦੇ ਕਿਸਾਨਾਂ ਨੂੰ ਜਿਹੜਾ ਇਗਨੋਰ ਕੀਤਾ ਗਿਆ ਸੀ।